ਅੱਜ ਜਿਹੜੀ ਬਾਈ ਜਿਉਣ ਵਾਲੇ ਨਾਲੇ ਦੇ ਵਿੱਚ ਬੱਸ ਡਿੱਗੀ ਹੈ ਤੇ ਉਹਦੀਆਂ ਡੈੱਡ ਬੋਡੀਆਂ ਨੇ ਤਿੰਨ ਇਹ, ਠੀਕ ਹੈ। ਇੱਕ ਆ ਬੱਚੀ ਹੈ ਦੋ ਢਾਈ ਸਾਲ ਦੀ, ਇਹ ਲੇਡੀ ਆ, ਹਜੇ ਇਹਨਾਂ ਦੀ ਪਛਾਣ ਨਹੀਂ ਹੋਈ ਕੋਈ, ਤੇ ਇੱਕ ਆਹ ਲੇਡੀ ਆ, ਠੀਕ ਹੈ। ਜੇ ਕੋਈ ਉਹਨਾਂ ਨੂੰ ਜਾਣਦਾ ਹੋਇਆ ਤਾਂ ਪਲੀਜ਼ ਸ਼ੇਅਰ ਕਰੋ ਯਾਰ, ਠੀਕ ਹੈ। ਇਹ ਬੱਸ ਡਿੱਗੀ ਨਾਲ ਜਿਹੜੇ ਡੈੱਡ ਬੋਡੀਆਂ ਲਗਭਗ ਪੰਜ ਪੰਜ ਛੇ ਡੈੱਡ ਬੋਡੀਆਂ ਸਰਕਾਰੀ ਹਸਪਤਾਲ ਤਲਵੰਡੀ ਸਾਬੋ, ਤੇ ਹਲੇ ਜਿਹੜੇ ਪੇਸ਼ੈਂਟ ਆ ਉਹ ਮਤਲਬ ਆ ਆ ਰਹੇ ਆ, ਕੁਛ ਕੁ ਪੇਸ਼ੈਂਟ ਬਠਿੰਡੇ ਵੀ ਭੇਜ ਦਿੱਤੇ ਆ, ਠੀਕ ਹੈ। ਤੇ ਪਲੀਜ਼ ਬਾਈ ਬਣ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਹੀ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਕਿ ਤਲਵੰਡੀ ਸਾਬੋ ਤੋਂ ਪਿੰਡ ਜਿਉਣ ਵਾਲੇ ਨਾਲੇ ਦੇ ਵਿੱਚ ਜੋ ਬੱਸ ਡਿੱਗੀ ਸੀਗੀ, ਉਹਦੇ ਵਿੱਚ ਕਾਫੀ ਸਵਾਰੀਆਂ ਦਾ ਨੁਕਸਾਨ ਹੋ ਚੁੱਕਾ ਹੈ, ਜਿਨ੍ਹਾਂ ਵਿੱਚੋਂ ਦੋ ਨੂੰ ਅਸੀਂ ਬਠਿੰਡੇ ਦੇ ਹਸਪਤਾਲ ਸਰਕਾਰੀ ਵਿੱਚ ਲੈ ਕੇ ਜਾ ਰਹੇ ਹਾਂ। ਇਹ ਮਾਤਾ ਜੀ ਦੀ ਉਮਰ ਚਾਲੀ ਪੰਤਾਲੀ ਪੰਤਾਲੀ ਪੰਜਾਹ ਸਾਲ ਲੱਗਦੀ ਹੈ ਔਰ ਅੰਮ੍ਰਿਤ ਛਕਿਆ ਹੋਇਆ ਹੈ। ਜੋ ਕੋਈ ਵੀਰ ਇਸ ਮਾਤਾ ਨੂੰ ਪਛਾਣਦਾ ਹੋਵੇ ਤਾਂ ਸਰਕਾਰੀ ਹਸਪਤਾਲ ਬਠਿੰਡੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ। ਇੱਧਰ ਕਰਿਓ ਆਈ ਥੋੜਾ ਜਿਹਾ, ਇਹਦਾ ਫੇਸ ਕਰਿਓ ਮਾੜਾ ਜਿਹਾ। ਕੁਛ ਨਹੀਂ ਹੁੰਦਾ, ਫੇਸ ਮਾੜਾ ਜਿਹਾ ਕਰੋ। ਨਹੀਂ ਡਿੱਗਦਾ ਨਹੀਂ, ਇੱਧਰ ਮੈਂ ਇਹਨੂੰ ਫੜਦਾ, ਇਧਰੋਂ ਬੜਾ ਪਿੱਛੇ ਕਰ ਦਿਓ। ਆ ਦੂਜੀ ਤਸਵੀਰ ਇੱਕ ਨੌਜਵਾਨ ਦੀ ਹੈ ਜੋ ਕਿ ਪੈਂਤੀ ਚਾਲੀ ਸਾਲ ਦਾ ਲੱਗ ਰਿਹਾ ਹੈ ਦੇਖਣ ਨੂੰ, ਔਰ ਇਸ ਦੀ ਸੱਜੀ ਲੱਤ ਕੱਟੀ ਹੋਈ ਹੈ। ਇਹ ਤਲਵੰਡੀ ਸਾਬੋ ਤੋਂ ਬਠਿੰਡੇ ਵਾਲੀ ਬੱਸ ਵਿੱਚ ਆ ਰਹੇ ਸੀ, ਜੋ ਕਿ ਪਿੰਡ ਜਿਉਣ ਵਾਲੇ ਦੇ ਗੰਦੇ ਨਾਲੇ ਵਿੱਚ ਡਿੱਗ ਚੁੱਕੀ ਸੀ। ਉਸ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਕੇ ਬਠਿੰਡੇ ਦੇ ਸਰਕਾਰੀ ਹਸਪਤਾਲ ਵਿੱਚ ਲਿਜਾਇਆ ਜਾ ਰਿਹਾ ਹੈ। ਜੇ ਕੋਈ ਵੀਰ ਇਸ ਨੂੰ ਪਛਾਣਦਾ ਹੋਵੇ ਤਾਂ ਇਹਨਾਂ ਦੇ ਪਰਿਵਾਰ ਨੂੰ ਦੱਸਣ ਦੀ ਕਿਰਪਾਲਤਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।